ਲਓ ਜੀ, ਮੇਰੇ ਘਰ ਦੇ ਵਿੱਚ ਇੱਕ ਨਵਾਂ ਘਰ ਬਣ ਚੁੱਕਿਆ ਤੇ ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੋਈ ਇਸ ਘਰ ਬਣਨ ਦੀ। ਤੇ ਚਲੋ ਜੀ, ਨਵਾਂ ਆਸ਼ਿਆਨਾ ਬਣ ਚੁੱਕਿਆ ਹੈਗਾ। ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੁੰਦੀ ਜਦੋਂ ਕੋਈ ਪੰਛੀ ਆ ਕੇ ਮੇਰੇ ਘਰ ਦੇ ਵਿੱਚ ਦਰਖਤ ਦੇ ਮਤਲਬ ਇਸ ਤਰ੍ਹਾਂ ਨਾ ਬੇਰੀ ਤੇ ਜਾਂ ਜਿਵੇਂ ਦਰਖਤ ਸੀ ਆਲ੍ਹਣਾ ਪਾਉਂਦੇ ਨਾ, ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੁੰਦੀ ਹੈਗੀ। ਤੇ ਬਸ ਉਹੀ ਤੁਹਾਨੂੰ ਦਿਖਾ ਰਹੀ ਸੀ ਕੱਲ੍ਹ ਵਾਲੇ ਸ਼ਾਇਦ ਬਲੌਗ ਦੇ, ਪਤਾ ਨਹੀਂ ਪਰਸੋਂ ਵਾਲੇ ਦੇ ਵਿੱਚ ਦੱਸਿਆ ਸੀ ਵੀ ਇੱਕ ਚਿੜੀ ਨੇ ਆਲ੍ਹਣਾ ਪਾਇਆ ਹੈਗਾ। ਮੈਂ ਤੁਹਾਨੂੰ ਦਿਖਾਉਂਗੀ, ਪਰ ਉਦੋਂ ਡਿਸਟਰਬ ਕਰਨਾ ਮੈਨੂੰ ਠੀਕ ਨਹੀਂ ਲੱਗਿਆ, ਚਿੜੀ ਬੈਠੀ ਸੀ ਵਿੱਚ। ਹੁਣ ਜਦ ਚਿੜੀ ਉੱਡੀ ਉਹਦੀ ਨਾਲ ਦੀ ਨਾਲ ਫਿਰ ਮੈਂ ਵੀਡੀਓ ਸ਼ੂਟ ਕਰ ਲਈ। ਮੈਂ ਕਿਹਾ ਚਲੋ ਤੁਹਾਨੂੰ ਦਿਖਾਉਣੀ ਆ ਵੀ ਪੰਛੀ ਨੂੰ, ਬਸ ਮੈਨੂੰ ਇਹ ਸੀ ਵੀ ਡਿਸਟਰਬ ਨਾ ਹੋਵੇ ਵਿਚਾਰੀ ਉਹ, ਵੀ ਜਦੋਂ ਉੱਡੂਗੀ ਉਦੋਂ ਹੀ ਮੈਂ ਤੁਹਾਨੂੰ ਦਿਖਾਉਂਗੀ ਆਲ੍ਹਣਾ, ਹੈ ਨਾ। ਤੇ ਦੇਖੋ, ਇਸ ਘਰ ਬਣਨ ਦੀ ਮੈਨੂੰ ਬਹੁਤ ਖੁਸ਼ੀ ਹੋਈ। ਕਾਫੀ ਦਿਨਾਂ ਤੋਂ ਵਿਚਾਰੀ ਤੀਲਾ ਤੀਲਾ ਇਸ ਤਰ੍ਹਾਂ ਜਿਹੜੇ ਕੱਖ ਸੀਗੇ, ਹੁਣ ਮੱਕੀ ਆਉਂਦੀ ਜਿਵੇਂ, ਉਹ ਉਹਦੇ ਪੱਤੇ ਤੋੜ ਤੋੜ ਕੇ ਲੈ ਕੇ ਆਉਂਦੀ ਸੀ ਤੇ ਆਲ੍ਹਣਾ ਬਣਾਇਆ। ਕਿੱਡਾ ਆਲ੍ਹਣਾ ਬਣਾਇਆ, ਕਿੰਨਾ ਸੋਹਣਾ ਬਣਾਇਆ, ਹੈ ਨਾ। ਦੇਖੋ, ਇਹ ਇੱਕ ਚੁੰਝ ਦੇ ਨਾਲ ਆਪਣੀ ਦੇ ਨਾਲ, ਹੈ ਨਾ, ਇੰਨਾ ਸੋਹਣਾ ਘਰ ਬਣਾ ਲੈਂਦੇ ਨੇਗੇ ਤੇ ਬਹੁਤ ਮੈਨੂੰ ਖੁਸ਼ੀ ਹੁੰਦੀ ਇਸ ਤਰ੍ਹਾਂ। ਲਓ ਜੀ, ਇੱਥੇ ਬਸ ਮੈਂ ਬਰਤਨ ਸਾਫ਼ ਕਰ ਰਹੀ ਸੀ, ਕਲੇਰ ਸਾਹਿਬ ਮੇਰੀ ਵੀਡੀਓ ਸ਼ੂਟ ਕਰ ਰਹੇ ਸੀਗੇ। ਇਹ ਕਹਿੰਦੇ ਵੀ ਲਿਆ ਚਲੋ ਟਰਾਈਪੋਡ ਪੋਟ ਜਿਹੜਾ ਤੇਰਾ ਖਤਰ ਖਰਾਬ ਹੋਇਆ ਪਿਆ ਨਾ, ਵੀ ਕਿਤੇ ਫੋਨ ਨਾ ਡਿੱਗ ਜਾਵੇ, ਡਰ ਵੀ ਰਹਿੰਦਾ ਜੀ, ਹੈ ਨਾ। ਫਿਰ ਦੇਖੋ, ਇਸਨੇ ਹੁਣ ਮਤਲਬ ਕਿ ਪੈਸੇ ਲਾਉਣੇ ਫਿਰ ਔਖੇ ਹੋ ਜਾਂਦੇ ਨੇ। ਚਲੋ ਜਿਹੜੀ ਚੀਜ਼ ਦੀ ਸੰਭਾਲ ਹੋ ਜੇ ਵਧੀਆ ਹੀ ਆ। ਇਹ ਕਹਿੰਦੇ ਲਿਆ ਵੀ ਤੇਰੀ ਵੀਡੀਓ ਮੈਂ ਸ਼ੂਟ ਕਰ ਦਿੰਦਾ, ਜਦ ਕਿ ਬਹੁਤ ਗਰਮੀ ਸੀਗੀ, ਵਿਚਾਰੇ ਵੀ ਥੱਕ ਹਾਰ ਕੇ ਆਉਂਦੇ ਨੇ। ਬਰਤਨ ਵਗੈਰਾ ਸਾਫ਼ ਕਰਨ ਤੋਂ ਬਾਅਦ ਬਸ ਇੱਥੇ ਕੁਛ ਕੁ ਭਿੰਡੀ ਲਈਆਂ ਸੀ। ਵੈਸੇ ਤਾਂ ਅਸੀਂ ਕੱਲ੍ਹ ਨੂੰ ਜਾਣਾਗੇ ਕਿਤੇ। ਦਾਲ ਪਈ ਵੀ ਸੀਗੀ ਕੱਲ੍ਹ ਜਿਹੜੀ ਮੈਂ ਸ਼ਾਮੀ ਬਣਾਈ ਸੀ, ਉਹ ਦਾਲ ਪਈ ਸੀਗੀ, ਪਰ ਮੈਨੂੰ ਇਹ ਸੀ ਵੀ ਚਲੋ ਤਾਜ਼ੀਆਂ ਥੋੜ੍ਹੀਆਂ ਜਿਹੀਆਂ ਭਿੰਡੀਆਂ ਬਣਾ ਲੈਂਦੀ ਹਾਂ, ਪਰ ਇਹਦੇ 'ਚੋਂ ਵੀ ਮੈਂ ਅੱਧੀਆਂ ਹੀ ਬਣਾਈਆਂ ਸੀ। ਪਹਿਲਾਂ ਇਹਨੂੰ ਬਸ ਧੋ ਕੇ ਭਿੰਡੀਆਂ ਨੂੰ ਰੱਖ ਦੂੰਗੀ ਮੈਂ।
ਲਓ ਜੀ, ਇੱਥੇ ਜਿਹੜੇ ਕੱਪੜੇ ਉਤਾਰੇ ਸੀ ਬਾਹਰੋਂ, ਉਹ ਤੈਅ ਕਰਨ ਲੱਗ ਗਈ ਸੀ। ਕੱਪੜੇ ਜ਼ਿਆਦਾ ਤਾਂ ਹੈ ਨਹੀਂ ਸੀ, ਪਰ ਮੈਨੂੰ ਇਹ ਸੀ ਵੀ ਜੇ ਹੁਣ ਮੈਂ ਰੱਖਤੇ ਨਾ, ਫਿਰ ਇਕੱਠੇ ਹੋ ਜਾਣੇ ਸੀਗੇ, ਫਿਰ ਇਕੱਠੇ ਹੋਈ ਜਾਣੇ ਹੋਈ ਜਾਣੇ, ਫਿਰ ਉਹ ਭੱਦੇ ਜਿਹੇ ਕੱਪੜੇ ਹੋ ਜਾਂਦੇ, ਵਧੀਆ ਨਹੀਂ ਲੱਗਦੇ ਹਨਾ, ਫਿਰ ਤੈਅ ਕਰਨ 'ਚ ਵੀ ਮਨ ਨਹੀਂ ਲੱਗਦਾ। ਤੇ ਫੋਨ ਮੈਂ ਕਰ ਲਿਆ ਸੀ ਜੁਗਾੜ ਲਾ ਕੇ ਸੈੱਟ। ਕਲੇਰ ਸਾਹਿਬ ਨੂੰ ਕਿਹਾ, ਮੈਂ ਕਿਹਾ ਬੈਠੋ ਤੁਸੀਂ ਵੀ ਆਓ ਵੀਡੀਓ 'ਚ।
ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਮੇਰੇ ਵੱਲੋਂ, ਜਾਣੀ ਕਿ ਪ੍ਰੀਤ ਕਲੇਰ ਵੱਲੋਂ ਤੁਹਾਨੂੰ ਸਾਰਿਆਂ ਨੂੰ ਇੱਕ ਵਾਰ ਤੋਂ ਫੇਰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ ਜੀ? ਮੈਂ ਠੀਕ ਹਾਂ ਜੀ, ਉਮੀਦ ਹੈ ਜੀ ਤੁਸੀਂ ਵੀ ਠੀਕ ਹੋਵੋਗੇ, ਖੁਸ਼ ਹੋਵੋਗੇ, ਖੁਸ਼ਹਾਲ ਹੋਵੋਗੇ ਤੇ ਆਪਣੇ ਆਪਣੇ ਘਰਾਂ ਦੇ ਵਿੱਚ ਤੰਦਰੁਸਤ ਹੋਵੋਗੇ ਜੀ। ਤੇ ਚਲੋ ਜੀ, ਅੱਜ ਆਪਾਂ ਕੁਝ ਕੁ ਕਮੈਂਟਾਂ ਦੇ ਤੁਹਾਡੇ ਰਿਪਲਾਈ ਦੇ ਦਿੰਦੇ ਹਾਂ। ਕਾਫੀ ਸਾਰੇ ਜਿਹੜੇ ਕਮੈਂਟ ਤੁਹਾਡੇ ਆ ਰਹੇ ਸੀਗੇ। ਪਹਿਲਾ ਕਮੈਂਟ ਆ ਰਿਹਾ ਸੀ ਵੀ ਤੁਸੀਂ ਆਪਣੀ ਮਤਲਬ ਕਿ ਜਿਹੜੀ ਗੁੱਡ ਨਿਊਜ਼ ਖੁਸ਼ੀ ਸੀਗੀ ਉਹ ਤੁਹਾਨੂੰ ਵੀ ਮਤਲਬ ਕਿ ਸਾਨੂੰ ਦੱਸਣੇ ਭੁੱਲ ਗਏ ਜਾਂ ਫਿਰ ਤੁਸੀਂ ਦੱਸੇ ਨਹੀਂ, ਹਨਾ, ਇਹ ਆ ਰਿਹਾ ਸੀਗਾ। ਉਹ ਚਲੋ ਖੁਸ਼ੀ, ਜਦੋਂ ਆਪਾਂ ਨੂੰ ਕੋਈ ਵੀ ਗੱਲ ਦੀ ਖੁਸ਼ੀ ਹੁੰਦੀ ਇੱਕਦਮ ਤੋਂ ਆਪਾਂ ਨੂੰ ਕੋਈ ਪਤਾ ਚੱਲਦਾ ਵੀ ਅੱਜ ਆਪਣੇ ਘਰ ਦੇ ਵਿੱਚ ਆਹ ਕੰਮ ਹੋਣ ਵਾਲਾ ਗਾ, ਹਨਾ, ਤੇ ਉਹ ਖੁਸ਼ੀ ਹੁੰਦੀ ਆ। ਮੇਰੇ ਤੋਂ ਵੀ ਸ਼ਾਇਦ ਉਹ ਖੁਸ਼ੀ ਮਤਲਬ ਕਿ ਖੁਸ਼ੀ ਹੈ ਜਿਹੜੀ ਉਹ ਸੰਭਾਲੀ ਨਹੀਂ ਜਾਂਦੀ, ਸ਼ਾਇਦ ਮੇਰੇ ਤੋਂ ਵੀ ਉਹ ਖੁਸ਼ੀ ਹੈ ਜਿਹੜੀ ਨਹੀਂ ਸੰਭਾਲੀ ਗਈ, ਤਾਂ ਕਰਕੇ ਮੈਂ ਫਟਾਫਟ ਕੈਮਰਾ ਚੱਕਿਆ ਤੇ ਤੁਹਾਨੂੰ ਬੋਲਦਾ, ਹਨਾ। ਇਹ ਹੋ ਜਾਂਦਾ ਕਈ ਵਾਰ ਖੁਸ਼ੀ ਸੰਭਲਦੀ ਨਹੀਂ ਹੈਗੀ, ਹਨਾ। ਸੋ ਖੁਸ਼ੀ ਤਾਂ ਹੈ, ਗੁੱਡ ਨਿਊਜ਼ ਦਾ ਸੀ, ਪਰ ਉਹ ਥੋੜੀ ਜਿਹੀ ਹੋਲਡ ਹੋ ਗਈ। ਹੋਲਡ ਕਿਉਂ ਹੋ ਗਈ? ਬਸ ਥੋੜੇ ਮਤਲਬ ਕਿ ਮਹੀਨੇ ਡੇਢ ਮਹੀਨੇ ਲਈ ਹੋ ਗਈ ਜਾਂ ਦੋ ਮਹੀਨਿਆਂ ਲਈ ਹੋ ਗਈ, ਕਿਉਂਕਿ ਬਾਕੀ ਮੈਨੂੰ ਤਾਂ ਮੈਂ ਤਾਂ ਚਲੋ ਭਾਵੁਕ ਜ਼ਿਆਦਾ ਹੋ ਗਈ, ਮੇਰੇ ਤੋਂ ਖੁਸ਼ੀ ਸੰਭਲੀ ਨਹੀਂ, ਮੈਂ ਤੁਹਾਨੂੰ ਫਟਾਫਟ ਕਹਿ ਤਾ, ਹਨਾ। ਤੇ ਬਾਕੀ ਬਾਅਦ ਦੇ ਵਿੱਚ ਡਿਸਕਸ਼ਨ ਹੋਇਆ ਕਾਫੀ, ਰਹਿ ਆਪਾਂ ਮਸ਼ਵਰਾ ਆਪਣੇ ਬੱਚਿਆਂ ਨਾਲ, ਹਨਾ, ਆਪਣੇ ਹਸਬੈਂਡ ਨਾਲ ਕੀਤਾ, ਤਾਂ ਜਾ ਕੇ ਫਿਰ ਥੋੜ੍ਹਾ ਜਿਹਾ ਉਸ ਨਤੀਜੇ ਤੇ ਪਹੁੰਚੇ ਆਂਗੇ। ਤੇ ਚਲੋ ਤੁਹਾਨੂੰ ਦੱਸ ਹੀ ਦਿੰਦੀ ਹਾਂ ਵੈਸੇ ਤਾਂ ਵੀ ਕੀ ਖੁਸ਼ੀ ਸੀਗੀ। ਤੇ ਉਹ ਖੁਸ਼ੀ ਸੀ ਜੀ ਵੀ ਇਹ ਜਿਹੜਾ ਸਾਡਾ ਮਕਾਨ ਹੈਗਾ, ਸ਼ਾਇਦ ਮੈਨੂੰ ਉਹ ਉਸ ਟਾਈਮ ਮੇਰਾ ਬੇਟਾ ਵੀ ਕਹਿੰਦਾ ਸੀ ਵੀ ਮੰਮੀ ਤੂੰ ਹੁਣ ਆਪਣਾ ਸਮਾਨ ਆ ਜਿਹੜਾ ਉਹ ਹੌਲੀ ਹੌਲੀ ਕਰਕੇ ਪੈਕਿੰਗ ਕਰਨੀ ਸ਼ੁਰੂ ਕਰ ਦੇ, ਕਿਉਂਕਿ ਸ਼ਿਫਟਿੰਗ ਤਾਂ ਹੋਊਗੀ ਜੀ, ਦੇਖੋ ਘਰ ਦੀ ਜੇ ਸ਼ਿਫਟਿੰਗ ਹੋਊਗੀ ਤਾਂ ਹੀ ਇਹ ਘਰ ਬਣੂਗਾ, ਹਨਾ। ਉਹ ਤਾਂ ਕਰਕੇ ਫਿਰ ਹੁਣ ਸੋਚਦੇ ਆ ਵੀ ਸ਼ਿਫਟਿੰਗ ਵੀ ਕਰਾਂਗੇ, ਕਿੱਥੇ ਕਰਾਂਗੇ। ਤੇ ਜਿਹੜਾ ਆਪਣਾ ਉੱਧਰਲਾ ਘਰ ਹੈਗਾ ਉਹਨਾਂ ਕੰਪਲੀਟ ਨਹੀਂ, ਫਰਸ਼ ਵਗੈਰਾ ਦੇਖੋ ਦੁਬਾਰਾ ਲੱਗਿਆ ਨਹੀਂ ਹੈਗਾ, ਰੋੜੀ ਵਗੈਰਾ ਕੁੱਟੀ ਪਈ ਹੈ ਪਰ ਲੱਗਿਆ ਨਹੀਂ ਹੈਗਾ। ਚਲੋ ਉਹ ਵੀ ਲਾਵਾਂਗੇ ਆਪਾਂ ਫਰਸ਼। ਹੁਣ ਪਹਿਲਾਂ ਇਹੀ ਸਾਰਿਆਂ ਨੇ ਪਲਾਨ ਬਣਾਇਆ ਗਾ ਅਸੀਂ ਨੇ ਸਾਰਿਆਂ ਨੇ ਬੈਠ ਕੇ ਫੈਮਿਲੀ ਮੈਂਬਰਸ ਨੇ ਵੀ ਆਪਾਂ ਪਹਿਲਾਂ ਉੱਧਰਲੇ ਘਰ ਨੂੰ ਕੰਪਲੀਟ ਕਰਦੇ ਆ, ਫਰਸ਼ ਵਗੈਰਾ ਲਗਵਾਉਣੇ ਆ, ਕਿਚਨ ਬਣਾਉਣੇ ਆ, ਬਾਥਰੂਮ ਬਣਾਵਾਂਗੇ, ਫਿਰ ਆਪਣਾ ਜਿਹੜੀ ਆਪਣੀ ਸ਼ਿਫਟਿੰਗ ਉੱਧਰ ਹੋ ਗਈ, ਫਿਰ ਇਹ ਕੰਮ ਮਤਲਬ ਕਿ ਘਰ ਦਾ ਆਪਾਂ ਛੇੜਾ। ਆਏ ਹਾਏ ਹਾਏ, ਆਹ ਦੇਖੋ ਐਂ ਫੋਨ ਡਿੱਗ ਜਾਂਦਾ ਵੀ, ਫਿਰ ਆਪਾਂ ਇਸ ਆਪਣੇ ਘਰ ਦਾ ਕੰਮ ਛੇੜਾਂਗੇ। ਇਹ ਖੁਸ਼ੀ ਸੀ ਜੀ। ਸੋ ਮੈਨੂੰ ਐਂ ਲੱਗਿਆ ਵੀ ਚਲੋ ਹਨਾ ਕਈ ਵਾਰ ਪਲੈਨਿੰਗ ਮਿਸ ਵੀ ਹੋ ਜਾਂਦੀ ਹੈ, ਕਈ ਵਾਰ ਚਲੋ ਸੌ ਆਪਣੀਆਂ ਘਰ ਦੇ ਵਿੱਚ ਹੋ ਜਾਂਦੀਆਂ ਨਾ ਗੱਲਾਂ, ਮਤਲਬ ਕਿ ਇਸ ਤਰ੍ਹਾਂ ਹੋ ਜਾਂਦਾ। ਕਈ ਵਾਰ ਆਪਾਂ ਨੂੰ ਇਹ ਹੋ ਜਾਂਦਾ ਵੀ ਚਲੋ ਪਹਿਲਾਂ ਆਪਾਂ ਆਹ ਕੰਮ ਕਰ ਲਈਏ। ਵੈਸੇ ਤਾਂ ਕਾਫੀ ਸਾਲ ਤੋਂ ਸੋਚ ਹੀ ਰਿਹਾ ਵੀ ਪਹਿਲਾਂ ਆਹ ਕੰਮ ਕਰ ਲਿਆ ਕਰ ਲਈਏ, ਪਰ ਹੁਣ ਮਨ ਨੇ ਇੱਕਦਮ ਤੋਂ ਬਣਾ ਲਿਆ। ਬੇਟਾ ਕਹਿੰਦਾ ਵੀ ਨਹੀਂ ਮੰਮੀ, ਆਪਾਂ ਪਹਿਲਾਂ ਘਰ ਪਾ ਹੀ ਲੈਂਦੇ ਹੈਗੇ। ਮੈਂ ਕਿਹਾ ਚਲੋ ਠੀਕ ਆ। ਬਾਕੀ ਦੇਖਦੇ ਹਾਂ ਹੁਣ ਕਿੱਥੇ ਤੱਕ ਜਾਂਦੇ ਆ, ਕੈ ਮਹੀਨੇ ਤੱਕ ਇਹ ਘਰ, ਦੋ ਮਹੀਨੇ ਡੇਢ ਮਹੀਨੇ ਲੱਗਦੇ ਆ, ਕਿੱਥੇ ਤੱਕ ਜਾ ਕੇ ਹਨਾ ਇਹਦੀ ਜਿਹੜੀ ਦੁਬਾਰਾ ਬਣਨ ਦੀ ਜਿਹੜੀ ਮੈਨੂੰ ਮੈਂ ਮਤਲਬ ਕਿ ਖੁਸ਼ੀ ਆ ਕਦ ਸ਼ੁਰੂ ਹੁੰਦੀ ਹੈਗੀ ਹੁਣ, ਮਤਲਬ ਕਿ ਕਦ ਉਹ ਦਿਨ ਆਉਂਦਾ ਹਨਾ। ਤੇ ਬਾਕੀ ਪਹਿਲਾਂ ਸ਼ਿਫਟਿੰਗ ਹੋਊਗੀ ਉੱਧਰ, ਵਧੀਆ ਬਲੌਗ ਮਿਲਣਗੇ ਜੇ। ਇਹ ਨਹੀਂ ਵੀ ਤੁਹਾਨੂੰ ਮੈਂ ਕਹਿ ਤਾ ਨਹੀਂ ਬਲੌਗ ਵਧੀਆ ਮਿਲਦੇ, ਪਰ ਉਹ ਦੇਖਦੇ ਆ ਹੁਣ ਆਪਾਂ ਉੱਧਰ ਮਿਸਤਰੀ ਕਦ ਮਿਲਦਾ। ਮਤਲਬ ਕਿ ਇੱਧਰ ਮਿਸਤਰੀ ਆ ਕੇ ਸਾਰਾ ਕੁਝ ਸਾਨੂੰ ਦੱਸ ਗਿਆ, ਮਟੀਰੀਅਲ ਵਗੈਰਾ ਟੋਟਲ ਖਰਚਾ ਸਾਨੂੰ ਸਾਰਾ ਦੱਸ ਗਿਆ ਜੀ। ਮਿਸਤਰੀ ਅਸੀਂ ਉਸ ਦਿਨ ਬੁਲਾ ਲਏ ਸੀ, ਤਾਂ ਹੀ ਮੈਨੂੰ ਇਹ ਹੋਇਆ ਪਿਆ ਸੀ ਵੀ ਇਹ ਨਹੀਂ ਪਤਾ ਹੁਣ ਕਦ ਮੈਨੂੰ ਸਮਾਨ ਚੱਕਣਾ ਪੈ ਜੇ। ਪਰ ਬਾਅਦ 'ਚ ਸੋਚਿਆ ਵੀ ਕਿਸੇ ਦੇ ਘਰ ਸਮਾਨ ਰੱਖਾਂਗੇ, ਫਿਰ ਮੇਰਾ ਵੀਡੀਓ ਵੀ ਆ, ਸਮਾਨ ਵੀ ਕਾਫੀ ਆ ਹਨਾ, ਇੱਕ ਆਪਣੇ ਘਰ ਦੇ ਵਿੱਚ ਹੀ ਆਰਾਮ ਹੁੰਦਾ, ਕਿਉਂਕਿ ਸਵੇਰ ਤੋਂ ਫਿਰ ਹੁਣ ਕੰਮ ਚੱਲੂ, ਸ਼ਾਮ ਤੱਕ ਥੱਕ ਵੀ ਜਾਇਆ ਕਰਨਗੇ। ਆਪਣੇ ਘਰ ਦੇ ਵਿੱਚ ਹੋਵਾਂਗੇ ਤਾਂ ਰੈਸਟ ਵੀ ਵਧੀਆ ਕਰ ਸਕਦੇ। ਬਸ ਇਸ ਕਰਕੇ ਅਸੀਂ ਥੋੜ੍ਹਾ ਜਿਹਾ ਸੋਚ ਲਿਆ ਵੀ ਉੱਧਰਲੇ ਘਰ ਨੂੰ ਸਮਾਰ ਲੈਂਦੇ ਹਾਂ ਤੇ ਆਪਣਾ ਜਿਹੜਾ ਸਮਾਨ ਉੱਧਰ ਰੱਖ ਲਾਂਗੇ। ਇਹ ਖੁਸ਼ੀ ਸੀਗੀ ਜੀ। ਦੂਸਰੀ ਜਿਹੜੀ ਮੈਂ ਬਰਫੀ ਬਣਾਈ ਸੀ, ਉਹ ਇਸ ਖੁਸ਼ੀ 'ਚ ਵੀ ਬਣਾਈ ਸੀ ਵੀ ਹਾਂ ਸਾਡਾ ਘਰ ਪਊਗਾ, ਤੇ ਇਸ ਖੁਸ਼ੀ 'ਚ ਵੀ ਬਣਾਈ ਸੀ। ਉਹ ਖੁਸ਼ੀ ਦੂਸਰੀ ਇਹ ਸੀ ਵੀ ਦੇਖੋ ਬੱਚੇ ਹੁੰਦੇ ਨੇ, ਬੱਚੇ ਜਿੱਦ ਕਰਕੇ ਕਈ ਵਾਰ ਬਾਹਰ ਪੜ੍ਹਨ ਲੱਗ ਜਾਂਦੇ ਨੇ, ਜਿਵੇਂ ਕਿ ਮੇਰਾ ਬੇਟਾ ਬਾਹਰ ਪੜ੍ਹਨ ਲੱਗ ਗਿਆ ਸੀ ਛੋਟਾ ਹਨਾ, ਤੇ ਪਰ ਉਹਦਾ ਉੱਥੇ ਜਾ ਕੇ ਮਨ ਨਹੀਂ ਲੱਗਿਆ ਜੀ, ਮਨ ਵੀ ਨਹੀਂ ਲੱਗਿਆ ਜੀ, ਰੋਟੀ ਵੀ ਨਹੀਂ ਘਰ ਦੀ ਮਿਲੀ ਹੈਗੀ, ਆਪ ਉਹਨਾਂ ਨੇ ਬਣਾਈ ਨਹੀਂ ਹੈਗੀ, ਰਾਸ਼ਨ ਵਗੈਰਾ ਸਾਰਾ ਕੁਝ ਲੈ ਗਏ ਸੀ, ਪਰ ਉਹ ਜ਼ਿਆਦਾ ਦਿਨਾਂ ਕਿਤੇ ਜੀ ਨਹੀਂ ਲਾਉਂਦਾ। ਮੈਨੂੰ ਵੀ ਇਹ ਸੀ ਵੀ ਚਲੋ ਬੱਚੇ ਦੀ ਪੜ੍ਹਾਈ ਜ਼ਰੂਰੀ ਹੈ ਨਾ, ਵੀ ਚਲੋ ਅਸੀਂ ਤਾਂ ਜਿਵੇਂ ਨਾ ਜਿਵੇਂ ਸਾਡਾ ਜੀ ਲੱਗ ਜੂਗਾ, ਪਰ ਸਾਡਾ ਤਾਂ ਕੀ ਲੱਗਣਾ ਸੀ, ਉਹਦਾ ਵੀ ਜੀ ਨਹੀਂ ਲੱਗਿਆ ਜੀ। ਫਿਰ ਐਡਮਿਸ਼ਨ ਤਾਂ ਦੇਖੋ ਉਹਨੇ ਆਨਲਾਈਨ ਇੱਥੋਂ ਹੀ ਕਰਵਾਤੀ ਸੀਗੀ, ਉਹਦੀ ਹੋ ਗਈ ਸੀਗੀ ਖਾਲਸਾ ਕਾਲਜ ਦੇ ਵਿੱਚ, ਪਰ ਹਜੇ ਪੇ ਮਤਲਬ ਕਿ ਪੈਸੇ ਨਹੀਂ ਭਰੇ ਸੀਗੇ। ਫਿਰ ਹੁਣ ਉੱਥੋਂ ਬਸ ਹੁਣ ਸੁਨਾਮ ਫੈਸਲਾ ਕਰ ਲਿਆ ਵੀ ਸੁਨਾਮ ਐਸ ਯੂ ਐਸ ਦੇ ਵਿੱਚ ਕਾਲਜ ਦੇ ਵਿੱਚ ਦਾਖਲਾ ਭਰ ਦਾਂਗੇ, ਵੀ ਇੱਥੇ ਨਾਲੇ ਤਾਂ ਘਰੇ ਰਹੂਗਾ, ਨਾਲੇ ਸਾਡਾ ਨਹੀਂ ਜੀ ਜੀ ਲੱਗਦਾ ਸੀਗਾ। ਤੇ ਜਿਵੇਂ ਕਿ ਹੁਣ ਤੁਹਾਨੂੰ ਪਤਾ ਹੀ ਹੈ ਸਨੀ ਆਪਣੀ ਭੂਆ ਕੋਲ ਹੀ ਹੁੰਦਾਗਾ, ਕਿਉਂਕਿ ਉੱਥੇ ਵੀ ਫਿਰ ਹੁਣ ਸਾਨੂੰ ਔਖਾ ਜੀ, ਮੇਰੀ ਨਣਦ ਇਕੱਲੀ ਹੈਗੀ, ਜਿਵੇਂ ਬੱਚੇ ਉਹਨਾਂ ਦੇ ਬਾਹਰ ਗਏ ਹੋਏ ਨੇ ਹਨਾ, ਘਰ ਵੀ ਨਹੀਂ ਉਹ ਆਪਣਾ ਛੱਡ ਕੇ ਆ ਸਕਦੀ, ਭਰਿਆ ਭਰੁੰਨਿਆ ਘਰ ਹੈਗਾ ਹਨਾ, ਇਸ ਤਰ੍ਹਾਂ ਛੱਡਿਆ ਵੀ ਨਹੀਂ ਜਾਂਦਾ। ਉਹ ਤਾਂ ਕਰਕੇ ਬਸ ਉਹਨੇ ਬੇਟੇ ਨੇ ਫੋਨ ਕਰਤਾ ਵੀ ਮੰਮੀ ਹਾਂ ਮੈਂ ਅੱਜ ਆ ਰਿਹਾ, ਵੀ ਤੂੰ ਕੁਛ ਨਾ ਕੁਛ ਬਣਾ ਲਾ। ਹੋਰ ਮੈਨੂੰ ਕੁਛ ਸੁੱਝਿਆ ਨਹੀਂ, ਲੌਕੀ ਪਈ ਸੀ, ਮੈਂ ਚੱਕ ਕੇ ਉਹਦੀ ਬਰਫੀ ਬਣਾਤੀ, ਬਸ ਇਹੀ ਉਹ ਖੁਸ਼ੀ 'ਚ ਮੈਂ ਬਰਫੀ ਬਣਾਈ ਸੀ। ਅਤੇ ਹੋਰ ਇੱਕ ਕਮੈਂਟ ਆਉਂਦੇ ਨੇ ਚੈਨਲ ਮੋਨੀਟਾਈਜ਼ ਨੂੰ ਲੈ ਕੇ ਜੀ, ਉਹ ਕਹਿੰਦੇ ਸਪੈਸ਼ਲ ਵੀਡੀਓ ਬਣਾਇਓ। ਤੇ ਉਹ ਹੈਗਾ ਜੀ ਚੈਨਲ ਦੇਖੋ ਆਪਣਾ ਇੱਕ ਹਜ਼ਾਰ ਸਬਸਕ੍ਰਾਈਬਰ, ਚਾਰ ਹਜ਼ਾਰ ਘੰਟਾ, ਇਹ ਜਦੋਂ ਪੂਰਾ ਹੋ ਜਾਂਦਾ ਤਾਂ ਆਪਾਂ ਨੂੰ ਥੋੜ੍ਹੇ ਦਿਨ, ਮਤਲਬ ਕਿ ਜਿਵੇਂ ਕਿ ਅੱਜ ਆਪਣੇ ਹਜ਼ਾਰ ਸਬਸਕ੍ਰਾਈਬਰ ਤੇ ਵਾਚ ਟਾਈਮ ਆ ਜਿਹੜਾ ਪੂਰਾ ਹੋ ਗਿਆ ਚਾਰ ਹਜ਼ਾਰ ਘੰਟਾ, ਤਾਂ ਆਪਾਂ ਨੂੰ YouTube channel ਨੂੰ ਮੇਲ ਪਾਉਣੀ ਪੈਂਦੀ ਆ। ਤੇ ਉਦੋਂ ਬਾਅਦ 'ਚ ਉਹ ਆਪਾਂ ਨੂੰ ਮੇਲ ਪਾਉਂਦੇ ਨੇ ਵੀ ਤੁਹਾਡਾ ਚੈਨਲ ਮੋਨੀਟਾਈਜ਼ ਹੋ ਗਿਆ। ਉੱਥੇ ਮੋਨੀਟਾਈਜੇਸ਼ਨ ਆ ਜਿਹੜਾ ਔਨ ਹੋ ਜਾਂਦਾ, ਮਤਲਬ ਕਿ ਗ੍ਰੀਨ ਡਾਲਰ ਜੀ ਦਿਖਣ ਲੱਗ ਜਾਂਦੇ ਨੇ ਆਪਾਂ ਨੂੰ ਉੱਥੇ, ਆਪਣੇ ਡਾਲਰ ਜਿਹੜੇ ਸ਼ੋਅ ਹੋਣੇ ਸ਼ੁਰੂ ਹੋ ਜਾਂਦੇ ਨੇਗੇ ਆਪਣੀ ਵੀਡੀਓ ਦੇ ਨੀਚੇ। ਬਸ ਇਹੀ ਹੁੰਦਾ ਜੀ। ਤੇ ਬਾਕੀ ਮਿਹਨਤ ਕਰਿਆ ਕਰੋ ਰੱਜ ਕੇ, ਹੋ ਸਕਦਾ ਤਾਂ ਆਪਣੀ ਵੀਡੀਓ ਪਾਇਆ ਕਰੋ, ਪੰਜ ਸੱਤ ਮਿੰਟਾਂ ਦੀ ਵੀਡੀਓ ਪਾਇਆ ਕਰੋ। ਹੁਣ ਮੈਂ ਕਾਫੀ ਦੇ ਵੀਡੀਓ ਦੇਖਦੀ ਹਾਂ ਤੇ ਉਹ ਬਸ ਬਾਕੀ ਕਿਸੇ ਦੇ ਹੁੰਦੇ ਉਹਨਾਂ ਦੀ ਵੀਡੀਓ ਪਾਏ ਹੋਏ, ਇਹ ਨਾ ਕਰਿਆ ਕਰੋ, ਆਪਣੀ ਵੀਡੀਓ ਪਾਇਆ ਕਰੋ। ਜਿੰਨਾ ਤੁਹਾਡੇ 'ਚ ਟੈਲੈਂਟ ਆ, ਕੁਛ ਵੀ ਹੈ, ਚਾਹੇ ਛੋਟਾ ਵੱਡਾ ਜੋ ਵੀ, ਉਹ ਤੁਸੀਂ ਆਪਣਾ ਟੈਲੈਂਟ ਦਿਖਾਇਆ ਕਰੋ। ਚਲੋ ਜੀ, ਵੀਡੀਓ ਕਾਫੀ ਹੋ ਗਿਆ ਲੰਮਾ। ਤੇ ਇੱਕ ਕਮੈਂਟ ਸੀ ਵੀ ਤੁਸੀਂ ਰਿਪਲਾਈ ਨਹੀਂ ਦਿੰਦੇ। ਰਿਪਲਾਈ ਦਿੰਦੀ ਹਾਂ ਜੀ, ਕਮੈਂਟ ਸਾਰਿਆਂ ਦੇ ਪੜ੍ਹ ਲੈਂਦੀ, ਪਰ ਕਈ ਵਾਰ ਕੀ ਹੁੰਦਾ, ਮੈਨੂੰ ਇਹ ਹੁੰਦਾ ਵੀ ਚਲੋ ਵੀਡੀਓ ਦੇ ਵਿੱਚ ਰਿਪਲਾਈ ਦੇਣਾ ਮੈਨੂੰ ਜ਼ਿਆਦਾ ਵਧੀਆ ਲੱਗਦਾ, ਕਿਉਂਕਿ ਉੱਥੇ ਤੁਹਾਨੂੰ ਸਮਝ ਵੀ ਆ ਜਾਂਦੀ ਹੈ। ਇੱਥੇ ਜਿਵੇਂ ਹੁਣ ਮੈਂ ਵੀਡੀਓ ਬਣਾ ਕੇ ਤੁਹਾਨੂੰ ਦੱਸੂਗੀ ਕੁਛ, ਉਹ ਤੁਹਾਨੂੰ ਜ਼ਿਆਦਾ ਸਮਝ ਆਊਗੀ। ਤੇ ਉੱਥੇ ਫਿਰ ਮੈਨੂੰ ਇਹ ਹੋ ਜਾਂਦਾ ਵੀ ਚਲੋ, ਪਰ ਦੂਸਰੇ ਦਿਨ ਤੱਕ ਦਾ ਵੇਟ ਕਰ ਲਿਆ ਕਰੋ ਜੀ। ਚਲੋ ਜੀ, ਹੁਣ ਕਾਫੀ ਛੇ ਮਿੰਟ ਦਾ ਹੋ ਗਿਆ ਵੀਡੀਓ, ਚੱਲਦੇ ਹੁਣ ਬਾਹਰ ਜਾ ਕੇ ਕੰਮ ਕਰਦੇ ਹਾਂ। ਫਿਰ ਇੰਨਾ ਵੀਡੀਓ ਲੰਮਾ ਤੁਹਾਨੂੰ ਵੀ ਦੇਖਣਾ ਉਹ ਔਖਾ ਹੋ ਜਾਊਗਾ, ਮੈਨੂੰ ਵੀ ਐਡੀਟਿੰਗ ਕਰਨੀ ਔਖੀ ਹੋ ਜਾਂਦੀ, ਕੱਟ ਵੱਢ ਫਿਰ ਮੇਰੀ ਦੂਸਰੀ ਵੀਡੀਓ 'ਚ ਹੋ ਹੋ ਜਾਂਦੇ ਜ਼ਿਆਦਾ। ਚਲੋ ਜੀ, ਹੁਣ ਜ਼ਬਾਨ ਨੂੰ ਜਿੰਦਾ ਲੱਗਦਾ ਨਹੀਂ ਹੈਗਾ, ਵੀਡੀਓ ਕੱਟ ਦਿੰਦੇ ਹਾਂ। ਮੈਂ ਬਾਲਟੀ ਮਾਂਜਣੀ ਇੱਕ ਤਾਂ ਮੈਂ ਹਜੇ ਇੱਕ ਸੂਟ ਅੱਜ ਤੜਕੇ ਜਾਵਾਂਗੇ। ਚੱਲ ਇੰਨੀ ਨੀਵੀਂ ਹੋਣ ਦੀ ਲੋੜ ਪੈਂਦੀ।
ਹੂੰ। ਬਸ।
ਮੈਂ ਲਿਆਉਣੀ, ਖੜ ਜਾ ਉਰੇ ਚੱਕ ਕੇ ਮੜੀ ਬਾਲਟੀ ਮਾਂਜ ਲੂੰਗਾ, ਉੱਥੇ ਤੱਕ ਕੇ ਆਇਆ। ਲਓ ਜੀ, ਕੱਪੜੇ ਧੋ ਕੇ ਉਸ ਤੋਂ ਬਾਅਦ ਮੈਂ ਬਾਲਟੀ ਸੀਗੀ ਜਿਹੜੀ ਨਹਾਉਣ ਵਾਲੀ, ਉਹ ਧੋਣ ਲੱਗ ਗਈ ਸੀ। ਇੱਥੇ ਸੂਟ ਮੇਰਾ ਇੱਕੋ ਹੀ ਸੀਗਾ, ਜ਼ਿਆਦਾ ਤਾਂ ਹੈ ਨਹੀਂ, ਜਿਹੜੇ ਦੋ ਚਾਰ ਸੀਗੇ ਉਹ ਸੁਬਾਹ ਹੀ ਧੋਤੇ ਸੀਗੇ। ਮੈਂ ਮੈਂ ਕਿਹਾ ਚੱਲ ਲੱਗਦੇ ਹੱਥੇ ਬਾਲਟੀ ਦਾ ਵੀ ਕੰਮ ਖਤਮ ਕਰ ਹੀ ਦੇਵਾਂ, ਇਹਨੂੰ ਵੀ ਧੋ ਕੇ ਰੱਖ ਦੇਵਾਂ। ਦੋ ਚਾਰ ਦਿਨਾਂ ਬਾਅਦ ਤਾਂ ਦੇਖੋ ਧੋਣੀ ਜ਼ਰੂਰੀ ਹੈ, ਜੇ ਆਪਾਂ ਹਨਾ ਰੋਜ਼ ਨਹੀਂ ਧੋ ਸਕਦੇ। ਲਓ ਜੀ, ਬਾਲਟੀ ਧੋਣ ਤੋਂ ਬਾਅਦ ਉਸ ਤੋਂ ਬਾਅਦ ਫਿਰ ਮੈਂ ਭਿੰਡੀਆਂ ਕੱਟਣੀਆਂ ਸ਼ੁਰੂ ਕਰਤੀਆਂ ਸੀਗੀਆਂ, ਕਿਉਂਕਿ ਹੁਣ ਕਲੇਰ ਸਾਹਿਬ ਵੀ ਘਰ ਸੀ, ਪਿੰਦਰ ਵੀ ਘਰ ਸੀ। ਫਿਰ ਮੈਨੂੰ ਇਹ ਸੀ ਵੀ ਚਲੋ ਮੈਂ ਇਹਨਾਂ ਤੋਂ ਵੀਡੀਓ ਸ਼ੂਟ ਕਰਵਾ ਲੂੰਗੀ ਹਨਾ। ਤੇ ਬਾਕੀ ਟਾਈਮ ਵੀ ਹੋਇਆ ਪਿਆ ਸੀ ਜੀ ਖਾਣੇ ਦਾ ਹਨਾ, ਸਾਢੇ ਕੁ ਪੰਜ ਦਾ ਇੱਥੇ ਟਾਈਮ ਹੋ ਗਿਆ ਸੀਗਾ। ਮੈਂ ਕਿਹਾ ਚਲੋ ਭਿੰਡੀਆਂ ਕੱਟ ਕੇ, ਬਾਕੀ ਸਾਰੀਆਂ ਨਹੀਂ ਬਣਾਈਆਂ ਸੀ, ਕੁਛ ਦਾਲ ਜਿਵੇਂ ਕਿ ਤੁਹਾਨੂੰ ਮੈਂ ਪਹਿਲਾਂ ਦੱਸਿਆ ਪਈ ਵੀ ਸੀਗੀ, ਪਰ ਫਿਰ ਮੈਨੂੰ ਇਹ ਸੀ ਵੀ ਚੱਲ ਥੋੜ੍ਹੀਆਂ ਜਿਹੀਆਂ ਭਿੰਡੀਆਂ ਬਣਾ ਲੈਣੀ, ਤਾਜ਼ੀ ਸਬਜ਼ੀ ਬਣ ਜੂ। ਵੈਸੇ ਭਿੰਡੀਆਂ ਮੈਨੂੰ ਪਸੰਦ ਵੀ ਨਹੀਂ ਗੀਆਂ, ਬੱਚਿਆਂ ਨੂੰ ਤੇ ਕਲੇਰ ਸਾਹਿਬ ਨੂੰ ਤਾਂ ਦੇਖੋ ਇੰਨਾ ਜ਼ਿਆਦਾ ਹੈ ਨਹੀਂ ਭਿੰਡੀਆਂ ਦਾ, ਇੰਨੇ ਵਧੀਆ ਨਹੀਂ ਲੱਗਦੇ, ਪਰ ਮੈਂ ਮੈਨੂੰ ਬਹੁਤ ਪਸੰਦ ਨੇ। ਮੈਂ ਸਾਰੀਆਂ ਸਬਜ਼ੀਆਂ ਖਾ ਲੈਂਦੀ ਜੀ, ਮੈਨੂੰ ਇਹ ਕੋਈ ਉਹ ਨਹੀਂ ਹੈਗਾ ਵੀ ਨਹੀਂ ਖਾਣੀ ਆ, ਮੈਂ ਮੈਂ ਸਾਰੀਆਂ ਸਬਜ਼ੀਆਂ ਖਾ ਲੈਂਦੀ ਹੈਗੀ। ਚਲੋ ਜੀ, ਬਸ ਫਟਾਫਟ ਭਿੰਡੀਆਂ ਕੱਟ ਕੇ ਉਸ ਤੋਂ ਬਾਅਦ ਆਪਾਂ ਲਾਉਣੇ ਇਹਨਾਂ ਨੂੰ ਤੜਕਾ, ਸਬਜ਼ੀ ਬਣਾ ਕੇ। ਫਿਰ ਮੈਨੂੰ ਵੀ ਇਹ ਹੁੰਦਾ ਵੀ ਚਲੋ ਜ਼ਿਆਦਾ ਲੰਮਾ ਵੀਡੀਓ ਨਾ ਹੋਵੇ, ਪਰ ਫਿਰ ਵੀ ਹੋ ਜਾਂਦਾ ਲੰਮਾ ਵੀਡੀਓ, ਕੋਸ਼ਿਸ਼ ਕਰਿਆ ਕਰੂੰਗੀ ਵੀ।
ਲਓ ਜੀ, ਇੱਧਰ ਸਬਜ਼ੀ ਕੱਟ ਲਈ ਤੇ ਕੜਾਹੀ ਆਪਾਂ ਧਰਤੀ ਗਰਮ ਹੋਣ ਲਈ, ਤੇ ਆਪਾਂ ਬੋਤਲਾਂ ਚ ਪਾ ਦਿੰਦੇ, ਇੱਕ ਚ ਸਿਰਕਾ ਤੇ ਇਹ ਚ ਤੇਲ ਵੀ ਖਤਮ ਹੋ ਚੁੱਕਿਆ, ਤੇਲ ਵੀ ਕੱਢ ਦਿੰਨੇ।
ਆਹ ਤਾਂ ਟੁੱਟ ਗਿਆ ਵਿੱਚ ਸਪਰਿੰਗ ਦਾ। ਰੋਕ ਲਾ ਸਾਈਡ ਤੋਂ ਰੋਕ ਲਿਆ। ਤੇ ਇਹ ਆਪਾਂ ਸਾਫ ਆ ਜਾਂਦਾ ਉਧਰ ਕਰ। ਲਓ ਜੀ, ਇਹ 'ਚ ਆਪਾਂ ਨਮਕ ਕੱਢ ਦਿੰਨੇ ਆ ਕਿਉਂਕਿ ਨਮਕ ਹੋ ਗਿਆ ਸੀਗਾ ਖਤਮ। ਤੇ ਇੱਧਰ ਆਪਣੇ ਪਿਆਜ਼ ਵੀ ਬਸ ਭੁੰਨੀ ਚੁੱਕੇ ਨੇਗੇ। ਤੇ ਇਹਦੇ ਵਿੱਚ ਆਪਾਂ ਪਾਉਣੇ ਆਂਗੇ ਪਹਿਲਾਂ ਭਿੰਡੀ ਤੇ ਹਰੀ ਮਿਰਚ, ਤੇ ਨਾਲ ਹੀ ਆਪਾਂ ਇਹਦੇ ਵਿੱਚ ਨਮਕ ਐਡ ਕਰ ਦਿੰਨੇ ਆ। ਲਓ ਜੀ, ਭਿੰਡੀਆਂ ਆਪਣੀਆਂ ਭੁੰਨ ਚੁੱਕੀਆਂ ਨੇ ਤੇ ਆਪਾਂ ਇਹਦੇ ਵਿੱਚ ਹਲਦੀ ਥੋੜੀ ਜਿਹੀ ਪਾਵਾਂਗੇ, ਰੈੱਡ ਮਿਰਚ, ਤੇ ਇਹਨੂੰ ਕਰ ਦਿੰਨੇ ਆਪਾਂ ਮਿਕਸ। ਤੇ ਉਧਰ ਕੱਟਿਆ ਮੈਂ ਅਮਰੂਦ, ਅਮਰੂਦ ਖਾਊਂਗੀ। ਇੱਧਰ ਸਬਜ਼ੀ ਬਸ ਬਣਨ ਵਾਲੀ ਹੋਈ ਆ। ਤੇ ਇੱਧਰ ਦੇਖੋ, ਮੈਂ ਕੱਟ ਲਏ ਅਮਰੂਦ ਜਿਹੜੇ ਬਾਬਾ ਜੀ ਨੇ ਪ੍ਰਸ਼ਾਦ ਦਿੱਤਾ ਸੀ, ਤੇ ਆਪਾਂ ਇਹਨੂੰ ਸਾਫ਼ ਕਰਾਂਗੇ। ਲਓ ਜੀ, ਸਬਜ਼ੀ ਮੈਂ ਬਣਾਈ, ਆਟਾ ਮੈਂ ਗੁੰਨਿਆ ਹੀ, ਬਾਕੀ ਸਾਰੇ ਕੰਮ ਹੋ ਗਏ ਖਤਮ, ਛੇ ਦਾ ਟਾਈਮ ਹੋ ਚੁੱਕਿਆ। ਚਲੋ ਜੀ, ਫਿਰ ਇਸ ਵੀਡੀਓ ਦਾ ਆਪਾਂ ਇੱਥੇ ਐਂਡ ਕਰਦੇ ਹਾਂ। ਮਿਲਦੇ ਹਾਂ ਕੱਲ ਨੂੰ ਇੱਕ ਵਧੀਆ ਜਿਹੀ ਵੀਡੀਓ ਦੇ ਨਾਲ। ਜੇਕਰ ਨਵੇਂ ਹੋ ਮੇਰੇ ਚੈਨਲ ਤੇ, ਚੈਨਲ ਨੂੰ ਕਰ ਲਿਓ ਪਲੀਜ਼ ਸਬਸਕ੍ਰਾਈਬ, ਸਬਸਕ੍ਰਾਈਬ ਕਰ ਲਿਓ ਤੇ ਲਾਈਕ ਕਰਿਓ, ਸ਼ੇਅਰ ਕਰਿਓ ਵੀਡੀਓ ਨੂੰ, ਕਮੈਂਟ ਕਰਕੇ ਜਰੂਰ ਦੱਸਿਓ ਜੀ ਵੀਡੀਓ ਅੱਜ ਦਾ ਕਿਵੇਂ ਲੱਗਿਆ ਤੁਹਾਨੂੰ। ਚਲੋ ਜੀ, ਫਿਰ ਮਿਲਦੇ ਕੱਲ ਨੂੰ ਇੱਕ ਵਧੀਆ ਜਿਹੀ ਵੀਡੀਓ ਦੇ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ। ਹੱਸਦੇ ਰਹੋ, ਬਸਦੇ ਰਹੋ, ਖੁਸ਼ ਰਹੋ, ਖੁਸ਼ਹਾਲ ਰਹੋ। Bye bye.